ਜੇਕਰ ਅੰਦਰ ਥੁੱਲਾਂ ਤੇ ਸੱਚ ਆਵੇਗਾ ਬੁੱਲ੍ਹਾਂ ਤੇ।
ਥੁੱਲਾਂ ਤੇ। ਵਾਹ ਵਾਹ ਵਾਹ, ਕੀ ਬਾਤ!
ਜੇਕਰ ਅੰਦਰ ਥੁੱਲਾਂ ਤੇ ਸੱਚ ਆਵੇਗਾ ਬੁੱਲ੍ਹਾਂ ਤੇ, ਮਾਲ ਬਰਾਮਦ ਹੋਵੇਗਾ।
ਹਾਂ, ਵਾਹ
ਮਾਲ ਬਰਾਮਦ ਹੋਵੇਗਾ।
ਵਾਹ ਵਾਹ ਵਾਹ।
ਚੌਕੀਦਾਰ ਨੂੰ ਖੁੱਲ੍ਹਾਂ ਤੇ। ਛੁੱਟੀ ਲੈ ਕੇ ਆਇਆ ਏ ਪੁੱਤਰ ਪਿਓ ਦੇ ਕੁੱਲ੍ਹਾਂ ਤੇ, ਤਦ ਰਵੇਗਾ ਪੇਕਾ ਘਰ ਆਪਣਾ ਹਿੱਸਾ ਭੁੱਲਾਂ ਤੇ। ਸੱਪ ਹੁੰਦੇ ਨਹੀਂ ਇਹਨਾਂ ਹੇਠ, ਵਿਸ ਨਾ ਜਾਵੀਂ ਫੁੱਲਾਂ ਤੇ।
ਇਹਨਾਂ ਹੇਠ,
ਹਾਂਡੀ ਛੱਡ ਲੇਹ ਨਹੀਂ ਚੜ੍ਹਦਾ, ਕੱਕਰ ਮਾਰੀਆਂ ਚੁੱਲ੍ਹਾਂ ਤੇ। ਅਸੀਂ ਪੁੱਤ ਨੂੰ ਵਾਰਸ ਜਾਣਿਆ, ਨਹੀਂ ਦਿੱਤਾ ਧੀ ਨੂੰ ਹੱਕ।
ਪੁੱਤ ਨੂੰ ਆਏ
ਜੇ ਮੰਗੇ ਹੱਕ ਨਮਾਨ ਨਹੀਂ, ਵੱਟ ਲੈਂਦੇ ਮੂੰਹ ਤੇ ਨੱਕ। ਅਸੀਂ ਬਣੇ ਪੁਜਾਰੀ ਮਾਲ ਦੇ ਤੇ ਛੱਡ ਕੇ ਰੱਬ ਦੀ ਜ਼ਾਤ।
ਬਣੇ,
ਓਏ ਅਸੀਂ ਬਾਹਰੋਂ ਚਿੱਟੇ ਚਾਨਣੇ, ਸਾਡੇ ਅੰਦਰ ਕਾਲੀ ਰਾਤ। ਤੂੰ ਨੱਚ ਨੱਚ ਯਾਰ ਮਨਾਣ ਦਾ, ਦੱਸ ਕਿੱਥੋਂ ਸਿੱਖਿਆ ਵੱਲ? ਔ ਕਿੱਥੋਂ ਸਿੱਖੇ ਬੰਨਣੇ ਘੁੰਗਰੂ ਤੇ ਗਲ ਵਿੱਚ ਪਾਣੇ ਟੱਲ?
ਵਾਹ,
ਮੈਨੂੰ ਵੇਖ ਨਾ ਅੰਨ੍ਹੇ ਟੱਡ ਕੇ, ਕੋਈ ਪੱਕੀ ਦੇ ਦਲੀਲ। ਜੇ ਇਹੋ ਕੰਮ ਹੈ ਪੀਰ ਦਾ, ਫਿਰ ਕੰਜਰੀ ਕਿਉਂ ਜ਼ਲੀਲ? ਸਾਨੂੰ ਮਾਰੀ ਮੁਸ਼ਕਾਂ ਬੰਨ੍ਹ ਕੇ ਤੇ ਲੱਖ ਲੱਖ ਫੇਰੀ ਜੂਤ, ਪਰ ਪਾਕ ਨਬੀ ਦੇ ਸਾਹਮਣੇ ਸਾਡੇ ਰੱਖੀ ਨਾ ਕਰਤੂਤ।
ਮੁਸ਼ਕਾਂ ਬੰਨ੍ਹ ਕੇ।
ਓ ਚੱਲ ਮੇਲੇ ਨੂੰ ਚੱਲੀਏ।
ਲਓ ਜੀ, ਮੇਰਾ ਨਾਂ ਹੈ ਬੁਸ਼ਰਾ ਅੰਸਾਰੀ ਤੇ ਮੇਰੇ ਸਾਰੇ ਪੰਜਾਬੀ ਭੈਣਾਂ ਭਰਾਵਾਂ ਵਾਸਤੇ ਇੱਕ ਬੜੀ ਖੁਸ਼ਖਬਰੀ ਹੈ। ਮੇਲਾ ਨਿਊਜ਼ ਚੈਨਲ ਆ ਰਿਹਾ ਹੈ, ਜਿਹਦੇ ਤੇ ਤੁਸੀਂ ਸਾਰੀਆਂ ਪੰਜਾਬ ਦੀਆਂ ਮਜ਼ੇ ਮਜ਼ੇ ਦੀਆਂ ਖਬਰਾਂ ਵੀ ਦੇਖੋਗੇ ਤੇ ਸਾਰੇ ਰੰਗ ਵੀ ਇੰਜੋਏ ਕਰੋਗੇ। ਇਹ ਹੁਣੇ ਹੁਣੇ ਇੱਕ ਮਿੰਟ ਦੇ ਵਿੱਚ ਵਿੱਚ ਸਬਸਕ੍ਰਾਈਬ ਕਰੋ ਮੇਲਾ ਨਿਊਜ਼ ਚੈਨਲ ਤੇ ਲੁੱਟ ਲਓ ਮੇਲੇ।
ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila Tv ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਹੈ ਵੀ ਆਪਣੇ Maila Tv ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਆਲ ਨੋਟੀਫਿਕੇਸ਼ਨਸ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ।
ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਡਾਢੀ ਹਲਾਸ਼ੇਰੀ ਦਾ ਮੂਜਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਅੱਛਾ ਜਾਨੀ ਸਾਹਿਬ, ਇੱਕ ਤੁਹਾਡੀ ਛੋਟੀ ਬਹਿਰ ਦੀ ਜੱਗ ਮਸ਼ਹੂਰ ਗਜ਼ਲ ਹੈ, ਬੜੀ ਪਿਆਰੀ।
ਜੀ ਜੀ।
ਉਹ ਜਿੱਥੇ ਤੁਸੀਂ ਸੁਣਾਉਂਦੇ ਹੋ ਮੇਲਾ ਲੁੱਟ ਲੈਂਦੇ ਹੋ। ਹੈ ਜੀ, ਅੱਜ Maila Tv ਤੇ ਵੀ ਸਾਨੂੰ ਸੁਣਾਓ ਭਈ ਜੇਕਰ ਅੰਦਰ ਥੁੱਲਾਂ ਤੇ ਸੱਚ ਆਵੇਗਾ ਬੁੱਲਾਂ ਤੇ, ਤੇ ਮਾਲ ਬਰਾਮਦ ਹੋਵੇਗਾ ਚੌਕੀਦਾਰ ਨੂੰ ਖੁੱਲਾਂ ਤੇ।
ਜੀ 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 ਹਾਂਜੀ ਹਾਂਜੀ ਖੁੱਲਾਂ ਤੇ।
ਉਹ ਸੁਣਾਓ ਜੀ ਜ਼ਰਾ। ਵਾਹ ਵਾਹ ਵਾਹ
ਓਏ ਬੱਟ ਸਾਹਿਬ, ਕਿ ਜੇਕਰ ਅੰਦਰ ਥੁੱਲਾਂ ਤੇ,
ਵਾਹ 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 ਵਾਹ,
ਜੇਕਰ ਅੰਦਰ ਥੁੱਲਾਂ ਤੇ ਸੱਚ ਆਵੇਗਾ ਬੁੱਲਾਂ ਤੇ।
ਥੁੱਲਾਂ ਤੇ, ਵਾਹ ਵਾਹ ਵਾਹ, ਕੀ ਬਾਤ।
ਜੇਕਰ ਅੰਦਰ ਥੁੱਲਾਂ ਤੇ ਸੱਚ ਆਵੇਗਾ ਬੁੱਲਾਂ ਤੇ,
ਹਾਂ,
ਮਾਲ ਬਰਾਮਦ ਹੋਵੇਗਾ,
ਵਾਹ
ਮਾਲ ਬਰਾਮਦ ਹੋਵੇਗਾ ਚੌਕੀਦਾਰ ਨੂੰ ਖੁੱਲਾਂ ਤੇ।
ਵਾਹ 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 ਵਾਹ,
ਮਾਲ ਬਰਾਮਦ ਹੋਵੇਗਾ ਚੌਕੀਦਾਰ ਨੂੰ ਖੁੱਲਾਂ ਤੇ।
ਖੁੱਲਾਂ ਤੇ।
ਤੇ ਖਿਆਲ ਵੇਖਿਆ ਜੀ ਬੱਟ ਸਾਹਿਬ, ਛੁੱਟੀ ਲੈ ਕੇ ਆਇਆ ਏ,
ਵਾਹ ਵਾਹ, ਛੁੱਟੀ ਲੈ ਕੇ ਆਇਆ ਹੈ।
ਆਇਆ ਏ, ਛੁੱਟੀ ਲੈ ਕੇ ਆਇਆ ਏ ਪੁੱਤਰ ਪਿਓ ਦੇ ਕੁੱਲਾਂ ਤੇ।
ਆਇਆ ਹਾਏ, ਆਇਆ ਹਾਏ, ਆਹਾ, ਵਾਹ ਵਾਹ ਵਾਹ,
ਛੁੱਟੀ ਲੈ ਕੇ ਆਇਆ ਏ ਪੁੱਤਰ ਪਿਓ ਦੇ ਕੁੱਲਾਂ ਤੇ,
ਆਇਆ ਹਾਏ,
ਤਦ ਰਵੇਗਾ ਪੇਕਾ ਘਰ,
ਆਇਆ ਹਾਏ,
ਤਦ ਰਵੇਗਾ ਪੇਕਾ ਘਰ ਆਪਣਾ ਹਿੱਸਾ ਭੁੱਲਾਂ ਤੇ।
ਵਾਹ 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 ਵਾਹ,
ਤਦ ਰਵੇਗਾ ਪੇਕਾ ਘਰ
ਪੇਕਾ ਘਰ
ਆਪਣਾ ਹਿੱਸਾ ਭੁੱਲਾਂ ਤੇ।
ਫੁੱਲਾਂ ਤੇ। ਆਇਆ ਹਾਏ,
ਸੱਪ ਹੁੰਦੇ ਨਹੀਂ ਇਹਨਾਂ ਹੇਠ,
ਵਾਹ ਵਾਹ ਵਾਹ,
ਸੱਪ ਹੁੰਦੇ ਨਹੀਂ ਇਹਨਾਂ ਹੇਠ, ਵਿਸ ਨਾ ਜਾਵੀਂ ਫੁੱਲਾਂ ਤੇ।
ਇਹਨਾਂ ਹੇਠ। ਆਇਆ ਹਾਏ, ਆਇਆ ਹਾਏ,
ਸੱਪ ਹੁੰਦੇ ਨਹੀਂ ਇਹਨਾਂ ਹੇਠ,
ਵਿਸ ਨਾ ਜਾਵੀਂ ਫੁੱਲਾਂ ਤੇ।
ਵਿਸ ਨਾ ਜਾਵੀਂ ਫੁੱਲਾਂ ਤੇ।
ਵਾਹ
ਹਾਂਡੀ ਛੱਡ ਲੈ ਨਹੀਂ ਚੜਦਾ, ਹਾਂਡੀ ਛੱਡ ਲੈ ਨਹੀਂ ਚੜ੍ਹਦਾ, ਕੱਕਰ ਮਾਰੀਆਂ ਚੁੱਲ੍ਹਾਂ ਤੇ।
ਆਏ ਹਾਏ, ਵਾਹ ਵਾਹ, ਹਾਂਡੀ ਕੀ ਚੜ੍ਹਨੀ ਹੈ, ਉੱਥੇ ਲੈ ਨਹੀਂ ਚੜ੍ਹਦਾ।
ਹਾਂਡੀ ਹਾਂ ਹਾਂਡੀ ਛੱਡ,
ਵਾਹ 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 ਵਾਹ, ਫੇਰ ਇਰਸ਼ਾਦ ਕਰੋ।
ਹਾਂਡੀ ਛੱਡ ਲੈ ਨਹੀਂ ਚੜ੍ਹਦਾ, ਕੱਕਰ ਮਾਰੀਆਂ ਚੁੱਲ੍ਹਾਂ ਤੇ, ਆਪਣੇ ਕੋਲੋਂ ਘੜੇ ਰਵਾਇਤ,
ਵਾਹ ਵਾਹ, ਹਾਏ ਹਾਏ, ਚੁੱਲ੍ਹਾਂ ਤੇ। ਹਾਏ ਹਾਏ,
ਆਪਣੇ ਕੋਲੋਂ
ਘੜੇ ਰਵਾਇਤ।
ਘੜੇ ਰਵਾਇਤ, ਲੱਖ ਦੀ ਲਾਹਨਤ ਮੁੱਲਾਂ ਤੇ।
ਹਾਏ ਹਾਏ, ਵਾਹ,
ਆਪਣੇ ਕੋਲੋਂ ਘੜੇ ਰਵਾਇਤ,
ਲੱਖ ਦੀ ਲਾਹਨਤ
ਲੱਖ ਦੀ ਲਾਹਨਤ ਮੁੱਲਾਂ ਤੇ,
ਮੁੱਲਾਂ ਤੇ,
ਜੇਕਰ ਅੰਦਰ ਥੁੱਲਾਂ ਤੇ, ਸੱਚ ਆਵੇਗਾ ਬੁੱਲਾਂ ਤੇ।
ਹਾਏ ਹਾਏ, ਵਾਹ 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 ਵਾਹ, ਬਹੁਤ ਖੂਬ, ਬੜੀ ਜ਼ਬਰਦਸਤ ਮਾਸ਼ਾਅੱਲਾ ਗਹਿਰਾਈ ਏ, ਗਹਿਰਾਈ ਏ, ਤਖਯਲ ਦੀ ਅੱਲਾਹ ਪਾਕ ਨੇ ਬੜੀ ਬੁਲੰਦੀ ਤੁਹਾਨੂੰ ਅਤਾ ਕੀਤੀ ਏ।
ਜੀ ਬਹੁਤ ਮਾਲਕ ਦਾ ਕਰਮ
ਬੜੀ ਖੂਬਸੂਰਤ ਤੁਸੀਂ ਮਾਸ਼ਾਅੱਲਾ punjabi ਦੇ ਵਿੱਚ ਗਜ਼ਲ ਲਿਖ ਰਹੇ ਹੋ ਔਰ ਆਪਣੀ ਮਾਂ ਬੋਲੀ punjabi ਦਾ
ਜੀ
ਝੰਡਾ ਹੋਰ ਸਰ ਬੁਲੰਦ ਕਰ ਰਹੇ ਹੋ ਮਾਸ਼ਾਅੱਲਾ। ਜਾਨੀ ਸਾਹਿਬ, ਤੁਹਾਡੇ kalam ਦੇ ਵਿੱਚ ਅਸਾਂ ਇਹ ਇੱਕ ਗੱਲ ਵੇਖੀ ਏ ਕਿ ਬੜਾ ਕਿਰਬ ਔਰ ਦਰਦ ਪਾਇਆ ਜਾਂਦਾ ਹੈ, ਖਾਸ ਕਰ ਮਿਹਨਤ ਕਸ਼ ਮਜ਼ਦੂਰ ਤਬਕੇ ਦਾ।
ਜੀ
ਤੁਸੀਂ ਦੇਖੋ ਨਾ, ਇੱਕ ਬੜੀ ਪਿਆਰੀ ਗਜ਼ਲ ਲਿਖੀ ਸੀ ਕਿ ਮਰਿਆ ਏ ਮਜ਼ਦੂਰੀ ਕਰਦਾ, ਘਰ ਦੀ ਰੋਟੀ ਪੂਰੀ ਕਰਦਾ।
ਮਜ਼ਦੂਰ ਜੀ ਜੀ ਹਾਂ।
ਉਹ ਤਾਂ ਸੁਣਾਓ ਸਾਨੂੰ।
ਮਰਿਆ ਏ ਮਜ਼ਦੂਰੀ ਕਰਦਾ,
ਵਾਹ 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 ਵਾਹ,
ਮਰਿਆ ਏ ਮਜ਼ਦੂਰੀ ਕਰਦਾ, ਘਰ ਦੀ ਰੋਟੀ ਪੂਰੀ ਕਰਦਾ।
ਮਜ਼ਦੂਰੀ ਕਰਦਾ। ਅੱਲਾਹੁ ਅਕਬਰ, ਵਾਹ
ਮਰਿਆ ਏ ਮਜ਼ਦੂਰੀ ਕਰਦਾ,
ਵਾਹ ਵਾਹ ਵਾਹ,
ਘਰ ਦੀ ਰੋਟੀ ਪੂਰੀ ਕਰਦਾ।
ਕਿਆ ਹਕੀਕਤ ਹੈ, ਵਾਹ
ਉਹਨੇ ਵੀ ਤੇ ਮਰ ਜਾਣਾ ਏ,
ਵਾਹ ਵਾਹ, ਮਰ ਜਾਣਾ ਹੈ।
ਉਹਨੇ ਵੀ ਤੇ ਮਰ ਜਾਣਾ ਏ, ਜੋ ਐਲਾਨ ਜ਼ਰੂਰੀ ਕਰਦਾ।
ਆਏ ਹਾਏ, ਵਾਹ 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 ਵਾਹ,
ਉਹਨੇ ਵੀ ਤੇ ਮਰ ਜਾਣਾ ਏ, ਜੋ ਐਲਾਨ ਜ਼ਰੂਰੀ ਕਰਦਾ।
ਜੋ ਐਲਾਨ, ਵਾਹ
ਤੇ ਬੱਟ ਸਾਹਿਬ, ਸੰਗੇ ਮਰਮਰ ਲਿਖਦਾ ਕਾਤਬ,
ਵਾਹ ਵਾਹ ਵਾਹ,
ਸੰਗੇ ਮਰਮਰ
ਲਿਖਦਾ ਕਾਤਬ।
ਲਿਖਦਾ ਕਾਤਬ, ਮੋਇਆਂ ਦੀ ਮਸ਼ਹੂਰੀ ਕਰਦਾ।
ਆਏ ਹਾਏ, ਵਾਹ ਵਾਹ ਵਾਹ
ਸੰਗੇ ਮਰਮਰ ਲਿਖਦਾ ਕਾਤਬ, ਮੋਇਆਂ ਦੀ ਮਸ਼ਹੂਰੀ ਕਰਦਾ।
ਵਾਹ, ਕਿਆ ਲਤਾਫਤ ਹੈ ਮਾਸ਼ਾਅੱਲਾ।
ਸਿੱਧੀ ਸਿੱਧੀ ਖੁਦਕੁਸ਼ੀ ਸੀ,
ਵਾਹ ਵਾਹ, ਸਿੱਧੀ ਸਿੱਧੀ ਖੁਦਕੁਸ਼ੀ ਸੀ।
ਖੁਦਕੁਸ਼ੀ ਸੀ, ਸਿੱਧੀ ਸਿੱਧੀ ਖੁਦਕੁਸ਼ੀ ਸੀ, ਤੇਰੇ ਤੋਂ ਜੇ ਦੂਰੀ ਕਰਦਾ।
ਵਾਹ, ਆਹਾ ਹਾ,
ਸਿੱਧੀ ਸਿੱਧੀ ਖੁਦਕੁਸ਼ੀ ਸੀ, ਤੇਰੇ ਤੋਂ ਜੇ ਦੂਰੀ ਕਰਦਾ।
ਵਾਹ ਵਾਹ ਵਾਹ
ਖਾਕੀ ਉਹ ਕੁਝ ਕਰਦਾ ਤਾਇਬ,
ਵਾਹ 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 ਵਾਹ, ਉਹ ਕੁਝ ਕਰਦਾ ਤਾਇਬ।
ਖਾਕੀ ਉਹ ਕੁਝ ਕਰਦਾ ਤਾਇਬ, ਜੋ ਨਾਰੀ ਨਾ ਨੂਰੀ ਕਰਦਾ।
ਆਏ ਹਾਏ,
ਖਾਕੀ ਉਹ ਕੁਝ ਕਰਦਾ ਤਾਇਬ,
ਜੋ ਨਾਰੀ ਨਾ
ਜੋ ਨਾਰੀ ਨਾ ਨੂਰੀ ਕਰਦਾ।
ਵਾਹ ਵਾਹ ਵਾਹ।
ਮਰਿਆ ਏ ਮਜ਼ਦੂਰੀ ਕਰਦਾ, ਘਰ ਦੀ ਰੋਟੀ ਪੂਰੀ ਕਰਦਾ।
ਆਏ ਹਾਏ।
ਜੀਵਨ ਜਰਨਾ ਬਣਦਾ ਏ, ਨਹੀਂ ਤੇ ਮਰਨਾ ਬਣਦਾ ਏ।
ਵਾਹ।
ਮੈਂ ਲੁੱਟਿਆ ਏ ਸਾਰਾ ਪਿੰਡ,
ਆਏ ਹਾਏ ਹਾਏ।
ਮੈਂ ਲੁੱਟਿਆ ਏ ਸਾਰਾ ਪਿੰਡ, ਪੁੱਜਣਾ ਸਰਨਾ ਬਣਦਾ ਏ।
ਸਾਰਾ ਪਿੰਡ। ਆਹਾ ਹਾ ਹਾ।
ਮੈਂ ਲੁੱਟਿਆ ਏ ਸਾਰਾ ਪਿੰਡ, ਪੁੱਜਣਾ ਸਰਨਾ ਬਣਦਾ ਏ।
ਆਏ ਹਾਏ। ਬਣਦਾ ਏ।
ਜਿੱਡੀ ਵੱਡੀ ਚੋਰੀ ਏ,
ਹੂੰ
ਜਿੱਡੀ ਵੱਡੀ ਚੋਰੀ ਏ, ਉਮਰਾ ਕਰਨਾ ਬਣਦਾ ਏ।
ਚੋਰੀ ਏ। ਆਏ ਹਾਏ ਆਏ ਹਾਏ।
ਜਿੱਡੀ ਵੱਡੀ ਚੋਰੀ ਏ,
ਚੋਰੀ ਏ।
ਉਮਰਾ ਕਰਨਾ ਬਣਦਾ ਏ।
ਆਏ ਹਾਏ।
ਸਾਹ ਪਿਆਏ ਨੇ ਪਾਣੀ ਨੂੰ, ਸਾਹ ਪਿਆਏ ਨੇ ਪਾਣੀ ਨੂੰ, ਪੁੱਠਾ ਤਰਨਾ ਬਣਦਾ ਏ।
ਪਿਆ ਪਾਣੀ। ਹਾਏ ਹਾਏ। ਵਾਹ ਵਾਹ ਵਾਹ।
ਸਾਹ ਪਿਆਏ ਨੇ ਪਾਣੀ ਨੂੰ, ਪੁੱਠਾ ਤਰਨਾ ਬਣਦਾ ਏ।
ਵਾਹ ਵਾਹ।
ਫਤਵਾ ਜਿੰਨਾ ਸਸਤਾ ਏ,
ਹਾਂ, ਆਏ ਹਾਏ ਹਾਏ।
ਫਤਵਾ
ਜਿੰਨਾ ਸਸਤਾ ਹੈ।
ਜਿੰਨਾ ਸਸਤਾ ਏ, ਤਾਇਬ ਡਰਨਾ ਬਣਦਾ ਏ।
ਆਏ ਹਾਏ ਆਏ ਹਾਏ। ਵਾਹ।
ਫਤਵਾ ਜਿੰਨਾ ਸਸਤਾ ਏ, ਤਾਇਬ ਡਰਨਾ ਬਣਦਾ ਏ।
ਡਰਨਾ ਬਣਦਾ ਹੈ। ਵਾਹ।
ਜਿੱਡੀ ਵੱਡੀ ਚੋਰੀ ਏ,
ਆਏ ਹਾਏ।
ਉਮਰਾ ਕਰਨਾ ਬਣਦਾ ਏ।
ਵਾਹ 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 ਵਾਹ। ਗਿਆਨੀ ਸਾਹਿਬ, ਇੱਕ ਤੁਸੀਂ ਬੜੀ ਪਿਆਰੀ ਤਵੀਲ ਨਜ਼ਮ ਲਿਖੀ ਹੋਈ ਏ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਉਸ ਬਹਿਰ ਦੇ ਉੱਤੇ, ਜਿਹਦਾ ਮੇਰਾ ਖਿਆਲ ਹੈ ਤੁਸੀਂ ਟਾਈਟਲ ਰੱਖਿਆ ਸੀ ਹੋਰੇ ਖੁਦ ਇਹਤਸਾਬੀ।
ਹਾਂਜੀ ਉਸ ਵਾਲਾ। ਹਾਂਜੀ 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 ਇਤਰਾਫ ਜੁਰਮ ਹੀ ਖੁਦ ਸੇ।
ਹਾਂਜੀ, ਇਤਰਾਫ ਜੁਰਮ। ਹਾਂਜੀ, ਉਹ ਤੇ ਸੁਣਾਓ ਸਾਡੇ ਵੇਖਣ ਵਾਲਿਆਂ ਨੂੰ ਜੀ।
ਜੀ ਜੀ। ਅਸੀਂ ਖੁਦ ਨੂੰ ਬੰਦੇ ਆਖਦੇ, ਨਹੀਂ ਬੰਦਿਆਂ ਜਿਹਾ ਕਰਤੱਬ, ਵੀ ਅਸੀਂ ਕੰਨਾਂ ਰੇੜੇ ਮਾਰਦੇ ਜਦੋਂ ਵਾਜਾਂ ਮਾਰੇ ਰੱਬ।
ਵਾਹ। ਰੱਬ। ਵਾਹ, ਫੇਰ ਪੜੋ ਜੀ। ਵਾਹ ਵਾਹ ਵਾਹ।
ਅਸੀਂ ਖੁਦ ਨੂੰ ਬੰਦੇ ਆਖਦੇ, ਨਹੀਂ ਬੰਦਿਆਂ ਜਿਹਾ ਕਰਤੱਬ, ਅਸੀਂ ਕੰਨਾਂ ਰੇੜੇ ਮਾਰਦੇ ਜਦੋਂ ਵਾਜਾਂ ਮਾਰੇ ਰੱਬ।
ਆਹਾ ਹਾ। ਕਰਤੱਬ। ਰੱਬ। ਵਾਹ।
ਅਸੀਂ ਠੱਪ ਕੇ ਪਾਕ kalam ਨੂੰ ਪੜਛੱਤੀ ਲਿਆ ਟਕਾ, ਅਸੀਂ ਦਿਲ ਤੇ ਮਲੀਆਂ ਕਾਲਖਾਂ, ਕਿਉਂ ਉਹ ਬੜ ਸਬਕ ਪਕਾ।
ਹਾਏ ਹਾਏ। ਹਾਏ ਹਾਏ।
ਅਸੀਂ ਰੱਜ ਝਰਾਟਾਂ ਮਾਰੀਆਂ, ਬੱਟ ਸਾਹਿਬ, ਅਸੀਂ ਰੱਜ ਝਰਾਟਾਂ ਮਾਰੀਆਂ, ਨਹੀਂ ਡਿੱਠਾ ਹੱਕ ਹਰਾਮ, ਸਭ ਹਾਸਦ ਚੋਰ ਨਦੀਦੜੇ, ਕੀ ਹਾਕਮ ਕੀ ਗੁਲਾਮ।
ਹਾਏ। ਵਾਹ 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 ਵਾਹ।
ਅਸੀਂ ਪੁੱਤ ਨੂੰ ਵਾਰਸ ਜਾਣਿਆ, ਅਸੀਂ ਪੁੱਤ ਨੂੰ ਵਾਰਸ ਜਾਣਿਆ, ਨਹੀਂ ਦਿੱਤਾ ਧੀ ਨੂੰ ਹੱਕ।
ਪੁੱਤ ਨੂੰ ਆਏ
ਜੇ ਮੰਗੇ ਹੱਕ ਨਮਾਨ ਨਹੀਂ, ਵੱਟ ਲੈਂਦੇ ਮੂੰਹ ਤੇ ਨੱਕ।
ਹਾਏ ਹਾਏ।
ਅਸੀਂ ਬਣੇ ਪੁਜਾਰੀ ਮਾਲ ਦੇ, ਅਸੀਂ ਬਣੇ ਪੁਜਾਰੀ ਮਾਲ ਦੇ, ਤੇ ਛੱਡ ਕੇ ਰੱਬ ਦੀ ਜ਼ਾਤ।
ਬਣੇ
ਓਏ ਅਸੀਂ ਬਾਹਰੋਂ ਚਿੱਟੇ ਚਾਨਣੇ, ਸਾਡੇ ਅੰਦਰ ਕਾਲੀ ਰਾਤ।
ਆਏ ਹਾਏ, ਵਾਹ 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 ਵਾਹ, ਬਹੁਤ ਅੱਛਾ।
ਅਸੀਂ ਬਾਹਰੋਂ ਚਿੱਟੇ ਚਾਨਣੇ, ਸਾਡੇ ਅੰਦਰ ਕਾਲੀ ਰਾਤ। ਮੈਂ ਉੱਬੜ ਵਾਏ ਉੱਠਿਆ,
ਹਾਏ ਹਾਏ,
ਮੈਂ ਉੱਬੜ ਵਾਏ ਉੱਠਿਆ, ਇਹ ਅੰਦਰੋਂ ਸੁਣ ਕੇ ਬੋਲ।
ਉੱਬੜ ਵਾਏ ਉੱਠਿਆ,
ਮੈਂ ਉੱਬੜ ਵਾਏ ਉੱਠਿਆ, ਇਹ ਅੰਦਰੋਂ ਸੁਣ ਕੇ ਬੋਲ, ਮਾੜੀ ਜਿੰਦ ਮਲੂਕੜੀ ਨਾ ਕੰਡਿਆਂ ਦੇ ਵਿੱਚ ਰੋਲ।
ਹਾਏ ਹਾਏ
ਤੂੰ ਨੱਚ ਨੱਚ ਯਾਰ ਮਨਾਣ ਦਾ, ਤੂੰ ਨੱਚ ਨੱਚ ਯਾਰ ਮਨਾਣ ਦਾ, ਦੱਸ ਕਿੱਥੋਂ ਸਿੱਖਿਆ ਵੱਲ, ਔਰ ਕਿੱਥੋਂ ਸਿੱਖੇ ਬੰਨਣੇ ਘੁੰਗਰੂ ਤੇ ਗਲ ਵਿੱਚ ਪਾਣੇ ਟੱਲ।
ਹਾਏ ਹਾਏ, ਹਾਏ
ਮੈਨੂੰ ਵੇਖ ਨਾ ਅੰਨੇ ਟੱਡ ਕੇ, ਮੈਨੂੰ ਵੇਖ ਨਾ ਅੰਨੇ ਟੱਡ ਕੇ, ਕੋਈ ਪੱਕੀ ਦੇ ਦਲੀਲ।
ਵਾਹ,
ਜੇ ਇਹੋ ਕੰਮ ਹੈ ਪੀਰ ਦਾ, ਫਿਰ ਕੰਜਰੀ ਕਿਉਂ ਜ਼ਲੀਲ।
ਹਾਏ ਹਾਏ ਹਾਏ, ਵਾਹ ਵਾਹ ਵਾਹ।
ਮੈਨੂੰ ਵੇਖ ਨਾ ਅੰਨੇ ਟੱਡ ਕੇ, ਕੋਈ ਪੱਕੀ ਦੇ ਦਲੀਲ।
ਦਲੀਲ, ਪੀਰ ਦਾ ਜ਼ਲੀਲ, ਵਾਹ।
ਜੇ ਇਹੋ ਕੰਮ ਹੈ ਪੀਰ ਦਾ, ਫਿਰ ਕੰਜਰੀ ਕਿਉਂ ਜ਼ਲੀਲ। ਸਾਨੂੰ ਮਾਫ ਕਰੀਂ ਸਾਡੇ ਮਾਲਕਾ, ਸਾਨੂੰ ਮਾਫ ਕਰੀਂ ਸਾਡੇ ਮਾਲਕਾ, ਜਿਹੜੀ ਕਰ ਬੈਠੇ ਆ ਭੁੱਲ।
ਮਾਫ ਕਰ। ਹਾਏ ਹਾਏ,
ਸਾਨੂੰ ਮਾਫ ਕਰੀਂ ਸਾਡੇ ਮਾਲਕਾ, ਜਿਹੜੀ ਕਰ ਬੈਠੇ ਆ ਭੁੱਲ।
ਜਿਹੜੀ ਕਰ ਬੈਠੇ ਆ।
ਅਸਾਂ ਕੀਤੇ ਖੇਖਣ ਝੂਠ ਦੇ, ਅਸਾਂ ਸੀਤੇ ਸੱਚ ਦੇ ਬੁੱਲ। ਸਾਨੂੰ ਮਾਰੀ,
ਹਾਏ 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 ਹਾਏ
ਸਾਨੂੰ ਮਾਰੀ ਮੁਸ਼ਕਾਂ ਬੰਨ੍ਹ ਕੇ ਤੇ ਲੱਖ ਲੱਖ ਫੇਰੀ ਜੋਤ।
ਹਾਏ ਹਾਏ ਹਾਏ,
ਸਾਨੂੰ ਮਾਰੀ ਮੁਸ਼ਕਾਂ ਬੰਨ੍ਹ ਕੇ ਤੇ ਲੱਖ ਲੱਖ ਫੇਰੀ ਜੂਤ, ਪਰ ਪਾਕ ਨਬੀ ਦੇ ਸਾਹਮਣੇ ਸਾਡੇ ਰੱਖੀ ਨਾ ਕਰਤੂਤ।
ਮੁਸ਼ਕਾਂ ਬੰਨ੍ਹ ਕੇ, ਹਾਏ ਹਾਏ,
ਪਰ ਪਾਕ ਨਬੀ ਦੇ ਸਾਹਮਣੇ ਸਾਡੇ ਰੱਖੀ ਨਾ ਕਰਤੂਤ।
ਸਾਡੇ ਰੱਖੀ ਨਾ ਕਰਤੂਤ।
ਅਸੀਂ ਖੁਦ ਨੂੰ ਬੰਦੇ ਆਖਦੇ, ਨਹੀਂ ਬੰਦਿਆਂ ਜਿਹੇ ਕਰਤੱਬ। ਓਏ ਅਸੀਂ ਕੰਨਾਂ ਰੇੜੇ ਮਾਰਦੇ, ਜਦੋਂ ਵਾਜਾਂ ਮਾਰੇ ਰੱਬ।
ਹਾਏ ਹਾਏ, ਰੱਬ, ਵਾਹ ਵਾਹ, ਬਹੁਤ ਖੂਬ, ਬਹੁਤ ਖੂਬ, ਮਾਸ਼ਾਅੱਲਾ।
ਜੀਵਨ ਦੇ ਦੁੱਖ ਛੋਹਣ ਦੇ ਮੈਨੂੰ,
ਵਾਹ,
ਥੋੜਾ ਰੱਜ ਕੇ ਰੋਣ ਦੇ ਮੈਨੂੰ।
ਹਾਏ ਹਾਏ,
ਜੀਵਨ ਦੇ ਦੁੱਖ ਛੋਹਣ ਦੇ ਮੈਨੂੰ,
ਵਾਹ ਵਾਹ,
ਥੋੜਾ ਰੱਜ ਕੇ ਰੋਣ ਦੇ ਮੈਨੂੰ।
ਰੋਣ ਦੇ ਮੈਨੂੰ।
ਮੇਰੇ ਅੰਦਰ ਮੈਂ ਡਿੱਗਿਆ ਵਾਂ,
ਆਹਾ,
ਮੇਰੇ ਅੰਦਰ ਮੈਂ ਡਿੱਗਿਆ ਵਾਂ, ਆਪਣਾ ਮਲਬਾ ਢੋਣ ਦੇ ਮੈਨੂੰ।
ਹਾਏ ਹਾਏ,
ਮੇਰੇ ਅੰਦਰ ਮੈਂ ਡਿੱਗਿਆ ਵਾਂ, ਆਪਣਾ ਮਲਬਾ ਢੋਣ ਦੇ ਮੈਨੂੰ।
ਵਾਹ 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 ਵਾਹ।
ਕਸਮੇ ਪੂਰਾ ਸੱਚ ਬੋਲਾਂਗਾ।
ਆਹਾ ਹਾ।
ਕਸਮੇ
ਪੂਰਾ ਸੱਚ ਬੋਲਾਂਗਾ।
ਪੂਰਾ ਸੱਚ ਬੋਲਾਂਗਾ, ਪੂਰਾ ਪਾਗਲ ਹੋਣ ਦੇ ਮੈਨੂੰ।
ਹਾਏ ਹਾਏ, ਵਾਹ, ਬਹੁਤ ਖੂਬ।
ਕਸਮੇ ਪੂਰਾ ਸੱਚ ਬੋਲਾਂਗਾ।
ਵਾਹ, ਪੂਰਾ ਪਾਗਲ ਹੋਣ ਦੇ ਮੈਨੂੰ, ਵਾਹ।
ਪੂਰਾ ਪਾਗਲ ਹੋਣ ਦੇ ਮੈਨੂੰ। ਲੰਮੀ ਤਾਣ ਕੇ ਸੁੱਤਿਆ ਬਖਤਾ।
ਹਾਂ।
ਲੰਮੀ ਤਾਣ ਕੇ ਸੁੱਤਿਆ ਬਖਤਾ।
ਹਾਏ ਹਾਏ।
ਉਹ ਜਾਗ ਤੇ ਝਟ ਕੁ ਸੌਣ ਦੇ ਮੈਨੂੰ।
ਵਾਹ ਵਾਹ ਵਾਹ, ਲੰਮੀ ਤਾਨ ਕੇ ਸੁੱਤਿਆ ਬਖਤਾ।
ਲੰਮੀ ਤਾਣ ਕੇ ਸੁੱਤਿਆ ਬਖਤਾ।
ਆਇਆ ਹਾਏ ਹਾਏ।
ਜਾਗ ਤੇ ਝਟ ਕੁ ਸੌਣ ਦੇ ਮੈਨੂੰ।
ਸੌਣ ਦੇ ਮੈਨੂੰ, ਵਾਹ ਵਾਹ ਵਾਹ।
ਮੇਰੇ ਅੰਦਰ ਮੈਂ ਡਿੱਗਿਆ ਵਾਂ।
ਵਾਹ।
ਆਪਣਾ ਮਲਬਾ ਢੋਣ ਦੇ ਮੈਨੂੰ।
ਲਓ ਜੀ ਪਿਆਰਿਓ, ਮੇਰੇ ਅੰਦਰ ਮੈਂ ਡਿੱਗਿਆ ਵਾਂ, ਮੇਰਾ ਮਲਬਾ ਢੋਣ ਦੇ ਮੈਨੂੰ, ਤੇ ਲੰਮੀ ਤਾਣ ਕੇ ਸੁੱਤਿਆ ਬਖਤਾ, ਜਾਗ ਤੇ ਝਟ ਕੁ ਸੌਣ ਦੇ ਮੈਨੂੰ। ਸਾਹਿਬੋ, ਇਹ ਸਨ ਸਾਡੇ ਅੱਜ ਦੇ ਉਚੇਚੇ ਪ੍ਰਾਹੁਣੇ ਰਮਜ਼ਾਨ ਜਾਨੀ, ਜਿਹੜੇ ਕਿ ਤਾਇਬ ਤਖੱਲੁਸ ਕਰਦੇ ਨੇ। ਤੁਸਾਂ ਉਹਨਾਂ ਦੀ ਮਨ ਠਾਰ ਸ਼ਾਇਰੀ ਸੁਣੀ। ਆਪਣੀ ਸ਼ਾਇਰੀ ਦੇ ਆਈਨੇ ਦੇ ਵਿੱਚ ਸਾਨੂੰ ਸਾਡਾ ਮੂੰਹ ਵਿਖਾ ਰਹੇ ਸਨ। ਸਾਡੇ ਵਸੇਬ, ਸਾਡੇ ਸਮਾਜ ਦੇ ਵਿੱਚ ਪਾਏ ਜਾਣ ਵਾਲੀਆਂ ਜਿਹੜੀਆਂ ਬੁਰਾਈਆਂ ਨੇ, ਉਹਨਾਂ ਦੀ ਨਿਸ਼ਾਨਦੇਹੀ ਪਏ ਕਰਦੇ ਸਨ, ਬੜੇ ਖੂਬਸੂਰਤ ਤੇ ਬੜੇ ਮਿੱਠੜੇ ਹਰਫਾਂ ਰਾਹੀਂ। ਉਹਨਾਂ ਦੇ ਸ਼ਬਦ ਸਾਹਿਬੋ ਸਾਡੇ ਦਿਲ ਨੂੰ ਢਾਰਸ ਦਿੰਦੇ ਨੇ, ਚੋਭਾ ਨਹੀਂ ਕਰਾਉਂਦੇ। ਯਕੀਨਨ ਤੁਹਾਨੂੰ ਵੀ ਉਹਨਾਂ ਦੀ ਸ਼ਾਇਰੀ ਦਾ ਬੜਾ ਹੀ ਸਵਾਦ ਆਇਆ ਹੋਵੇਗਾ ਤੇ ਤੁਸਾਂ ਬੜਾ ਲੋਰਾ ਲਿਆ ਹੋਵੇਗਾ ਸਾਡੀ ਅੱਜ ਦੀ ਨਸ਼ਿਸਤ ਦਾ ਤੇ ਸਾਡੇ ਉਚੇਚੇ ਪ੍ਰਾਹੁਣੇ ਦੀਆਂ ਗੱਲਾਂ ਬਾਤਾਂ ਦਾ, ਉਹਨਾਂ ਦੇ ਬੋਲਾਂ ਦਾ, ਉਹਨਾਂ ਦੇ ਸ਼ੇਰਾਂ ਦਾ। ਲਵਾਂਗੇ ਸਾਹਿਬੋ ਹੁਣ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।